ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਕੋਠੇ ਕਾਲੇ ਕੇ ਵੱਜਦੇ ਆ ਜੀ, ਬਾਘਾ ਨੇੜੇ ਬਾਘਾ ਪੁਰਾਣਾ ਰਹਿ ਜਾਂਦਾ, ਜਿਹੜਾ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲਾ ਹਾਈਵੇ ਜਾਂਦਾ ਜੀ ਵੱਡਾ, ਉਸ ਦੇ ਉੱਪਰ ਬਾਈ ਦਾ ਘਰ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਛੇ ਐਨੀਮਲ ਲੈ ਕੇ ਆਏ ਆ ਜੀ, ਦੋ ਸੂਏ ਸਵਾਏ ਨਾਗ ਆ ਜੀ, ਚਾਰ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਮਨਦੀਪ ਸਿੰਘ ਹੈ ਜੀ, ਪਿੰਡ ਕਾਲੇ ਕੇ ਕੋਠੇ, ਨਿਹਾਲ ਸਿੰਘਾ ਰੋਡ ਤੋਂ ਵੱਡੇ ਰੋਡ ਦੇ ਉੱਪਰ ਆਈ, ਬਾਘਾ ਪੁਰਾਣਾ ਤੋਂ ਨਿਹਾਲ ਸਿੰਘਾ ਰੋਡ ਦੇ ਉੱਪਰ ਜੀ।
ਪਿੰਡ? ਠੀਕ ਆ ਬਾਈ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਇਕਿਆਸੀ ਬਵੰਜਾ, ਇੱਕ ਇੱਕ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਬਾਹਠ ਤਰੇਹਠ।
ਠੀਕ ਆ ਬਾਈ। ਠੀਕ ਹੈ ਜੀ, ਮੱਝ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜਾ ਸੂਆ ਬਾਈ ਜੀ। ਮੈਂ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਹੈ ਜੀ।
ਕਦੋਂ ਸੂਈ ਹੈ ਜੀ? ਚਾਰ ਦਿਨ ਹੋ ਗਏ ਸੂਈ ਨੂੰ। ਠੀਕ ਹੈ ਜੀ, ਬੱਚਾ ਕੀ ਦਿੱਤਾ?
ਹਾਂਜੀ, ਬੱਚਾ ਕੱਟੀ ਹੈ ਮਗਰ ਜੀ।
ਜੇਰ ਡਨ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਓਕੇ।
ਹੁਣ ਦੁੱਧ ਆ ਕੇ ਬੌਲਾ ਵੀਰੇ?
ਹੁਣ ਬਾਈ ਜੀ ਬੌਲਾ ਹੀ ਰੱਖ ਲਓ, ਤੀਜੇ ਦਿਨ ਚੌਥੇ ਦਿਨ ਦਾ ਬੌਲਾ ਹੀ ਹੁੰਦਾ ਤਕਰੀਬਨ, ਹਫ਼ਤੇ ਤੱਕ ਦਾ ਬੌਲਾ ਹੀ ਚੱਲਦਾ ਜੀ।
ਠੀਕ ਹੈ ਜੀ, ਕਿੰਨਾ ਤਿਆਰ ਹੈ ਜੀ?
ਹੁਣ ਇਸ ਟਾਈਮ ਸਹੀ ਦਸ ਕਿਲੋ ਤੋਂ ਬਾਹਰ ਆ ਬਾਈ, ਦਸ ਤੋਂ ਗਿਆਰਾਂ ਦੇ ਵਿੱਚ ਜੋ ਕਿ।
ਜੋ ਕੇ ਦੇ ਜੋ ਕੇ ਦੇ ਦਾਂਗੇ।
ਹਾਂਜੀ ਬਿਲਕੁਲ ਬਾਈ।
ਥਣਾਂ ਦੀ ਡਨ ਹੈ ਜੀ?
ਹਾਂਜੀ, ਸੋਰੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਬੱਚਾ ਮਗਰ ਮਿਲ ਜਾਣੀ ਤੁਹਾਨੂੰ ਕੱਟੀ ਜੀ। ਜਿਹੜਾ ਨੈਟ ਬੋਲਾ ਤਿਆਰ ਆ ਉਹ ਦਸ ਕਿਲੋ ਤੋਂ ਹੈ ਬਾਹਰ ਹੀ ਆ। ਦਸ ਜੋਕ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੱਦ ਕਾਠ ਵੀ ਚੰਗਾ, ਵਜਨ ਵਾਲੀ ਆ ਜੀ। ਠੰਡੀ ਸੀਲ ਬਾਈ ਪੂਰੀ ਹੈ ਜੀ?
ਠੰਡੀ ਸੀਲ ਬਥੇਰੀ ਆ ਬਾਈ ਜੀ, ਚੋਣ ਚਵਾਈ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ, ਸੀਲ ਸਲੱਗ ਬਾਈ ਕਹਿੰਦਾ ਪੂਰੀ ਹੈ, ਬੇਫਿਕਰ ਹੋ ਜਾਓ, ਚੋਣ ਚਵਾਈ ਦੀ ਇੱਕ ਨੰਬਰ ਹੋਊਗੀ। ਬਾਕੀ ਅਡਰ ਕੁਆਲਿਟੀ ਚੈੱਕ ਕਰ ਲਓ, ਸੋਹਣੀ ਹੈ ਜੀ, ਫਿਟਨੈਸ ਵਾਲਾ ਹਵਾਨਾ, ਕੋਈ ਟੁੱਟ ਮਾਨੀ। ਕੱਦ ਕਰ ਬੰਦ ਵੀਰ, ਕੱਦ ਕਾਠ ਵੀ ਚੰਗਾ, ਬੱਚਾ ਮਗਰ ਮਿਲ ਜਾਣੀ ਆ। ਕੱਟੀ ਤੁਹਾਨੂੰ ਕੱਟੀ ਵੀ ਮਗਰ ਚੰਗੀ ਹੈ ਜੀ। ਕੱਟੀ ਦਾ ਕੋਈ ਸੀਮਨ ਰਿਕਾਰਡ ਜੀ?
ਨਹੀਂ ਬਾਈ ਜੀ, ਕੋਈ ਆਪਣੇ ਕੋਲ ਰਿਕਾਰਡ ਹੈ ਨਹੀਂ ਇਹਦਾ।
ਠੀਕ ਹੈ ਜੀ, ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਦੁੱਧ ਹੈਗੀ ਆਸ ਉਮੀਦ ਵੀ ਪੰਦਰਾਂ ਕਿਲੋ ਤੇ ਜਾਣਾ ਚਾਹੀਦਾ ਇਹਨੂੰ ਜੀ।
ਠੀਕ, ਬਾਕੀ ਸੇਵਾ ਦੀ ਤੇ
ਹਾਂਜੀ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਆ ਜੀ।
ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਾਈ ਜੀ ਆਪਾਂ ਇੱਕ ਪੰਜ ਦੀ ਦੇਵਾਂਗੇ ਜੀ।
ਹੋ ਜੂ ਮਾੜਾ ਮੋਟਾ ਮਾਨ ਤਾਂ?
ਹਾਂਜੀ, ਕੋਈ ਗੱਲ ਨਹੀਂ, ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ, ਇੱਕ ਲੱਖ ਪੰਜ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। ਦੋ ਨੰਬਰ ਬਾਈ, ਗਾਂ ਦੀ ਕੀ ਡਿਟੇਲ ਆ? ਸੂਆ ਕਿੰਨਾ ਜੀ?
ਗਾਂ ਦਾ ਸੂਆ ਦੂਜਾ ਬਾਈ ਜੀ।
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਹਲੇ ਇੱਕ ਹਫ਼ਤਾ ਆਰਾਮ ਨਾਲ ਲੈ ਜੂ ਬਾਈ ਜੀ।
ਠੀਕ ਹੈ ਜੀ, ਇੱਕ ਹਫ਼ਤਾ ਲੈ ਜੂ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਈ ਜੀ ਇਹਨੇ ਮਾਲਕਾਂ ਦੇ ਦੱਸਣ ਨਾਲ ਪਲੂਨ ਨੇ ਇਹਨੇ ਚੌਵੀ ਪੱਚੀ ਕਿਲੋ ਦੁੱਧ ਕੱਢਿਆ ਜੀ।
ਚੌਵੀ ਪੱਚੀ ਕਿਲੋ ਕੱਢਿਆ ਵਾ।
ਬਿਲਕੁਲ ਹਾਂਜੀ।
ਠੀਕ ਹੈ ਬਾਈ, ਜਾਊ ਪਲੱਸ ਹੈ ਯਾਰ?
ਐਤਕੀ ਬਾਈ ਜੀ ਤੀਹ ਤੂਹ ਦੇ ਏੜ ਗੇੜ ਆਰਾਮ ਨਾਲ ਜਾਊਗੀ ਜੀ।
ਕੋਈ ਦਿੱਤਾ ਰਿਕਾਰਡ ਜੀ ਸੀਮਨ ਦਾ ਜਿਹੜਾ ਲੱਗਿਆ?
ਨਹੀਂ, ਸੀਮਨ ਦਾ ਰਿਕਾਰਡ ਕਿਸੇ ਦਾ ਵੀ ਹੈ ਨਹੀਂ, ਆਪਾਂ ਐਵੇਂ ਕਹੀਏ ਜੀ ਨਾ ਲੈ ਕੇ ਆਂਦਾ।
ਠੀਕ ਹੈ ਜੀ, ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ।
ਹਾਂਜੀ,
ਸੂਆ ਦੂਜਾ ਸੂੰਦੀ ਆ ਜੀ।
ਸੂਆ ਦੂਜਾ ਜੀ ਐਤਕੀ।
ਡੇਟ ਮੁਤਾਬਕ ਬਾਈ ਸਮਾਂ ਦੱਸਦਾ ਬਈ ਲਗਭਗ ਹਫ਼ਤਾ ਲੈ ਕੇ ਦੋ ਚਾਰ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਘੱਟ ਵੀ ਲਿਜਾ ਸਕਦਾ। ਜਾਤ ਬਰੀਡ ਦੀ ਪੂਰੀ ਚੰਗੀ ਆ ਜੀ, ਫੁੱਲ ਵਜਨ ਚੰਗਾ ਜੀ, ਫੁੱਲ ਕੱਦ ਕਾਠ ਆ।
ਹਵਾਨੇ ਦੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਰੋਕ ਲਈ ਵੀਰੇ ਇੱਥੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ। ਚਾਰ ਹੀ ਥਣ ਆ। ਆ ਵੈਸੇ ਹੀ ਆ ਬਈ ਥਣ ਦੇ ਨਾਲ ਮਾੜਾ ਜਿਹਾ ਵੀ।
ਹਾਂਜੀ ਹਾਂਜੀ, ਇਹ ਵੈਸੇ ਆ ਬਾਈ ਜੀ, ਇਹ ਨਹੀਂ ਚੱਲਦਾ, ਇਹਦੀ ਗਾਰੰਟੀ ਹੋਊ ਆਪਣੀ ਜੀ।
ਠੀਕ ਆ ਜੀ। ਹਵਾਨੇ 'ਚ ਝੋਲ ਬਹੁਤ ਪਈ ਹੈ ਜੀ। ਸਾਰੀਆਂ ਵਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ। ਪੱਚੀ ਛੱਬੀ ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਪਹਿਲੇ ਸੂਏ ਦਿੱਤਾ ਵਾ, ਉਮੀਦ ਹੈ ਕਿ ਤੀਹ ਦੀ ਆ। ਬਾਕੀ ਵੀਰੇ ਮੌਸਮ ਚੰਗਾ ਆ ਜਾਣਾ ਤੇ ਦੁੱਧ ਤਾਂ ਕਰਮ ਵਾਲੀਆਂ ਤੇ ਜਿੰਨਾ ਮਰਜ਼ੀ ਲੈ ਲਓ, ਇਹ ਤਾਂ ਮਸ਼ੀਨਾਂ ਹੀ ਹੁੰਦੀ ਆ ਜੀ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ। ਥਣ ਸੋਹਣਾ ਗੁਲਾਬੀ ਆ। ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਬਾਈ ਕਹਿੰਦਾ ਆਪਾਂ ਐਵੇਂ ਕਹਿ ਦਈਏ ਬਈ ਫਲਾਨਾ ਸੀਮਨ ਲੱਗਿਆ, ਆਪਣੇ ਕੋਲ ਕੋਈ ਰਿਕਾਰਡ ਨਹੀਂ ਗਾ ਜੀ। ਉਹ ਅਗਲੇ ਦੀ ਕਿਸਮਤ, ਚੰਗਾ ਸੀਮਨ ਲੱਗਿਆ ਜਾਂ ਮਾੜਾ ਲੱਗਿਆ ਜੀ। ਡਿਮਾਂਡ ਵੀਰੇ ਦੀ?
ਡਿਮਾਂਡ ਬਾਈ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, ਆਪਾਂ ਇੱਕ ਸੱਤ ਦੀ ਦੇਣੀ ਹੈ ਜੀ,
ਦੇਣੀ ਇੱਕ ਲੱਖ ਸੱਤ ਹਜ਼ਾਰ।
ਇੱਕ ਲੱਖ ਸੱਤ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਇੱਕ ਲੱਖ ਸੱਤ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਹੈ ਜੀ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਅੱਗੇ ਵੀਰੇ ਆ ਗਈ ਤਿੰਨ ਨੰਬਰ। ਸੂਆ ਕਿੰਨਾ ਜੀ?
ਇਹਦਾ ਵੀ ਦੂਜਾ ਸੂਏ ਬਾਈ, ਇਹ ਵੀ ਬਾਈ ਹਫਤਾ ਲੈ ਜੂ ਇੱਕ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ? ਇੱਕ ਹਫ਼ਤਾ ਲੈ ਜੂ। ਕੀ ਰਿਕਾਰਡ ਆ ਬਈ ਦੁੱਧ ਦਾ ਇਹਦਾ?
ਹਾਂਜੀ, ਇਹ ਨਾ ਤੇਈ ਕਿਲੋ ਦੁੱਧ ਕੱਢਿਆ ਜੀ।
ਜਾਊ ਪੱਚੀ ਪੱਚੀ ਮਿਲ ਕੇ
ਹਾਂਜੀ ਹਾਂਜੀ, ਇਹ ਪੱਚੀ ਛੱਬੀ ਤੇ ਗਾਂ ਥੋੜੀ ਜੀ ਸੇਵਾ ਵੱਲੋਂ ਰਹਿ ਗਈ।
ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂਜੀ, ਤਾਂ ਕਰਕੇ ਬਸ ਇਹ ਬਸ ਮਸਾਂ ਚੌਵੀ ਪੱਚੀ ਦੇ ਰਹੂਗੀ, ਜੇ ਸੰਭੀ ਹੁੰਦੀ ਗਾਂ ਫਿਰ ਹੋ ਸਕਦਾ ਤੀਹ ਤੇ ਜਾ ਵੜਦੀ।
ਠੀਕ ਆ। ਥਣਾ ਥਣਾ ਦੀ ਡੰਨ ਆ ਜੀ।
ਹਾਂਜੀ ਹਾਂਜੀ, ਬਿਲਕੁਲ ਓਕੇ ਜੀ, ਥਣਾਂ ਸਾਰੇ ਪਸ਼ੂ ਆਪਣੇ ਓਕੇ ਆ ਜੀ।
ਤੋਰ ਕੇ ਦਿਖਾ ਦੀ ਬਾਈ। ਠੀਕ ਆ ਬਾਈ। ਸੂਆ ਦੂਜਾ ਸੂੰਦੀ ਆ, ਸਮਾਂ ਲਗਭਗ ਇਹ ਵੀ ਹਫ਼ਤਾ ਲੈ ਜੂਗੀ ਜੀ। ਥੋੜ੍ਹੀ ਜਿਹੀ ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਈ ਹੈ, ਜਿੱਤੇ ਜੇ ਸੰਭੀ ਹੁੰਦੀ ਤਾਂ ਗੱਲਬਾਤ ਹੀ ਹੋਰ ਹੋਣੀ ਸੀਗੀ। ਬਾਈ ਤੇਈ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਉਮੀਦ ਹੈ ਕਿ ਯਾਰ ਪੱਚੀ ਦੀ ਆ। ਵਜਨ ਵਜੂਦ ਇਹਦਾ ਵੀ ਚੰਗਾ ਜੀ, ਕੱਦ ਇਹਦਾ ਵੀ ਚੰਗਾ, ਵੇਲ ਬਹੁਤ ਆ। ਬਾਕੀ ਹਵਾਨੇ ਦੀ ਖੂਬਸੂਰਤੀ ਚੈੱਕ ਕਰ ਲਓ ਜੀ। ਸੋਹਣਾ ਫਿਟਿੰਗ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਮੰਜੇ ਤੇ ਪਾਵਿਆਂ ਵਾਂਗੂ ਖੜਾ ਜੀ। ਬਾਕੀ ਵੀਰੇ ਸੱਤ ਦਿਨ ਪਏ ਆ ਜੀ, ਸੱਤ ਦਿਨਾਂ ਤੱਕ ਤਾਂ ਪੂਰਾ ਵੱਡਾ ਤੇ ਸੋਹਣਾ ਹਵਾਨਾ ਤਿਆਰ ਕਰੂਗੀ। ਠੰਡੀ ਸੀਲ ਪੂਰੀ ਆ, ਥਣਾਂ ਦੀ ਡੰਨ ਆ, ਬੇਫਿਕਰ ਹੋ ਜਾ। ਬਾਈ ਕਹਿੰਦਾ ਥਣਾਂ ਦੀ ਆਪਾਂ ਪਾਸ ਕਰਕੇ ਲਿਆਂਦੀ ਆ, ਤੁਸੀਂ ਪੈਸੇ ਲਾਉਣੇ ਵੀਰੇ, ਤੁਸੀਂ ਆਪਦੇ ਪਾਸ ਕਰਕੇ ਲੈ ਜਾਓ ਜੀ। ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹ ਬਿਆਸੀ ਹਜ਼ਾਰ ਰੁਪਏ ਦੀ ਹਾਂ ਨਾ ਜੀ।
ਜੇ ਜੋੜਾ ਲੈ ਜੇ ਕੋਈ ਸੱਜਣ ਜੀ?
ਕੋਈ ਗੱਲ ਨਹੀਂ ਬਈ, ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ। ਇਹਦੀ ਬਿਆਸੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਬਾਈ ਕਹਿੰਦਾ ਜੇ ਜੋੜਾ ਲੈ ਜੀ ਤਾਂ ਥੋੜਾ ਘਣਾ ਮਾਣ ਤਾਂ ਜ਼ਿਆਦਾ ਹੋ ਜਾਊਗਾ ਜੀ।
ਮਾਨਤਾਨ ਆਪਾਂ ਕੱਲੀ ਕੱਲੀ 'ਚ ਵੀ ਕਰਾਂਗੇ, ਜੇ ਕੋਈ ਜੋੜਾ ਲਿਆਊ ਉਹਦਾ ਮਾਨਤਾਨ ਵੱਧ ਕਰਾਂਗੇ ਜੀ।
ਠੀਕ ਆ, ਉਹਦਾ ਵੱਧ ਹੋ ਜਾਊਗਾ ਜੀ। ਬਾਕੀ ਵੀਰੇ ਤਿਆਰੀ ਸੋਹਣੀ ਕਰਦੀਆਂ ਹੁੰਦੀਆਂ ਦੋਨੇ ਗਾਈਆਂ, ਚੈੱਕ ਕਰ ਸਕਦੇ ਹੋ। ਜਿਹੜੀਆਂ ਢਿੱਲਾਂ ਤੁਹਾਨੂੰ ਦਿਖ ਰਹੀਆਂ ਨੇ, ਜੇ ਹਫ਼ਤੇ ਨੂੰ ਵੀਡੀਓ ਬਣਾਉਂਦੇ ਤਾਂ ਐਨ ਹਵਾਨੇ ਫਸੇ ਪਏ ਹੋਣੇ ਸੀਗੇ ਜੀ। ਅੱਗੇ ਵੀਰੇ ਆ ਗਈ ਚਾਰ ਨੰਬਰ ਜੀ। ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਝੋਟੀ ਹੈ ਜੀ,
ਦੰਦੋ ਜੀ?
ਦੰਦ ਨਹੀਂ ਵੇਖੇ ਬਈ।
ਦੰਦ ਨਹੀਂ ਚੈੱਕ ਕੀਤੇ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਇਹ ਵੀ ਲੈਂਦੀ ਇੱਕ ਹਫ਼ਤਾ ਜੀ।
ਇੱਕ ਹਫ਼ਤਾ। ਠੀਕ ਆ ਬਾਈ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਾਈ ਚਾਹੀਦਾ ਇਹਨੂੰ ਦਸ ਤੋਂ ਬਾਹਰ ਬਾਹਰ ਤਾਂ ਚਾਹੀਦਾ ਹੀ ਹੈ, ਥਣ ਲੇਵੇ ਦੇ ਹਿਸਾਬ ਨਾਲ ਹਲੇ ਹਫ਼ਤਾ ਪਿਆ ਜੀ।
ਹਫ਼ਤਾ ਵੀਰੇ ਦੇਣ ਦਾ। ਕੱਦ ਕਾਠ ਵੀ ਚੰਗਾ ਜੀ, ਜਿਹੜੇ ਹਿਸਾਬ ਨਾਲ ਸੂਆ ਪਹਿਲਾ ਜੀ, ਨਾਲ ਦੀ ਨਾਲ ਵੀਰੇ ਤੋਰਦੀ।
ਹਾਂਜੀ ਹਾਂਜੀ, ਹੋਰ
ਦੰਦ ਬਾਈ ਕਹਿੰਦਾ ਚੈੱਕ ਨਹੀਂ ਕੀਤੇ, ਆਪਾਂ ਐਵੇਂ ਕਹਿ ਦਈਏ। ਸਮਾਂ ਲਗਭਗ ਇਹ ਵੀ ਹਫ਼ਤਾ ਲੈ ਜੂਗੀ। ਬਾਕੀ ਕੁੰਡਾ ਸਿੰਗ ਆ, ਸੋਹਣੀ ਜੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਹਫ਼ਤੇ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰੂ। ਫਿਟਿੰਗ ਵਾਲਾ, ਕੱਟ ਵਾਲਾ, ਬਟਨ ਵਾਲਾ ਹਵਾਨਾ ਤਿਆਰ ਕਰੂਗੀ ਜੀ। ਬਾਕੀ ਵੀਰੇ ਸਮਾਂ ਹਜੇ ਸੱਤ ਦਿਨ ਪਏ ਆ ਜੀ। ਦੁੱਧ ਬਾਈ ਦਾ ਦੱਸਦਾ ਕਿ ਆਪਾਂ ਐਵੇਂ ਬਾਹਲਾ ਕਹਿ ਦਈਏ ਬਈ ਦਸ ਕੁ ਕਿਲੋ ਦੇ ਦੂ, ਤੇ ਹੱਕ ਵੀ ਆ ਵੀਰੇ ਦਸ ਕਿਲੋ ਪਹਿਲੇ ਸੂਏ।
ਕੋਈ ਬਾਹਲਾ ਨਹੀਂ ਜੀ, ਵਜਨ ਚੰਗਾ ਜੀ। ਬਾਕੀ ਥਣਾਂ ਦੀ ਸਾਈਜ਼ ਸੋਹਣੇ ਆ, ਐਨ ਕੱਲਾ ਕੱਲਾ ਵਿੱਥੀ ਤੇ ਲੱਗੇ ਵੇ ਆ ਥਣ, ਕੋਈ ਐ ਨਹੀਂ ਜੁੜਦੇ ਨਹੀਂ ਭਿੜਦੇ ਨੀ ਗੇ, ਸੋਹਣੇ ਥਣਾਂ ਦਾ ਸਾਈਜ਼ ਆ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਇਹ ਨੱਬੇ ਹਜ਼ਾਰ ਦੀ ਦੇਵਾਂਗੇ ਬਈ।
ਠੀਕ ਹੈ ਜੀ, ਇਹ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਚਲੋ ਵਿੱਚ ਉਹ ਲੈਸ ਹੋ ਜਾਊਗਾ ਜੀ। ਦੁੱਧ ਵਾਲਾ ਨਾਗਾ, ਬਰੀਕੀਆਂ ਬਹੁਤ ਨੇ ਜੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਜੀ, ਉਹਨਾਂ ਨੂੰ ਇਹ ਚੀਜ਼ ਦੀ ਵੀਰੇ ਪਰਖ ਜ਼ਿਆਦਾ ਹੋਊਗੀ। ਅੱਗੇ ਆ ਗਈ ਵੀਰੇ ਪੰਜ ਨੰਬਰ। ਪੰਜ ਨੰਬਰ ਦੀ ਕੀ ਡਿਟੇਲ ਹੈ ਜੀ?
ਇਹ ਵੀ ਬਾਈ ਹਫ਼ਤਾ ਇੱਕ ਆਰਾਮ ਨਾਲ ਲੈ ਜੂਗੀ ਜੀ, ਹੋ ਸਕਦਾ ਵੱਧ ਹੀ ਲੈ ਜਾਵੇ ਇਹ ਦਿਨ ਜੀ।
ਨਾਲ ਦੀ ਨਾਲ। ਠੀਕ ਹੈ ਵੀਰੇ, ਸੂਆ ਕਿੰਨਾ ਜੀ?
ਸੂਆ ਇਹਦਾ ਵੀ ਪਹਿਲਾ ਹੀ ਹੈ ਜੀ।
ਇਹਦਾ ਇਹ ਦੰਦੋਂ ਚੈੱਕ ਕੀਤੀ ਹੈ ਜੀ?
ਨਹੀਂ, ਇੱਕ ਦੰਦੋਂ ਇਹ ਵੀ ਨਹੀਂ ਚੈੱਕ ਕੀਤੀ।
ਠੀਕ ਹੈ ਜੀ, ਸੂਆ ਇਹਦਾ ਵੀ ਪਹਿਲਾਂ ਤੇ ਵਜਨ ਵਜੂਦ ਚੈੱਕ ਕਰ ਲਓ ਜੀ ਝੋਟੀ ਦਾ, ਐਨ ਫੁੱਲ ਸੇਵਾ ਲਿਆ ਕਰਵਾਈ ਵੀ ਆ ਬਾਈ ਇਹ।
ਬਹੁਤ ਚੰਗੇ ਘਰੋਂ ਆਈ ਵੀ ਆ ਬਾਈ ਇਹ।
ਠੀਕ ਹੈ ਜੀ, ਬਾਕੀ ਤੁਹਾਨੂੰ ਕੰਡੀਸ਼ਨ
ਜਿੰਨਾ ਮਾਲ ਉਹਨਾਂ ਦੇ, ਜਿੰਨਾ ਹੋਰ ਪਸ਼ੂ ਖੜੇ ਆ ਜੀ, ਸਾਰੇ ਚੰਗੇ ਤੋਂ ਚੰਗੇ ਆ, ਕੋਈ ਅਠਾਰਾਂ ਵਾਲੀ ਆ, ਕੋਈ ਸਤਾਰਾਂ ਵਾਲੀ ਆ, ਜਿਹੜੇ ਘਰੋਂ ਆਈ ਆ ਜੀ।
ਠੀਕ ਹੈ ਜੀ, ਸਹੀ ਗੱਲ ਹੈ ਜੀ ਬਾਈ,
ਇਹ ਹੁਣ ਕਰਮ ਵਾਲੀ ਪਤਾ ਨਹੀਂ ਕਿੰਨਾ ਕੱਢ ਦੇਵੇ ਜੀ। ਐਵੇਂ ਆਪਾਂ ਅੱਜ ਕਿਸੇ ਨੂੰ ਕਹਿ ਦਈਏ ਵੀ ਵੀਹ ਕਿਲੋ ਵਾਲੀ ਦੀ ਧੀ ਹੈ, ਪੱਚੀ ਕਿਲੋ ਵਾਲੀ ਦੀ ਧੀ ਆ, ਪਤਾ ਨਹੀਂ ਕਿੰਨਾ ਦੁੱਧ ਕੱਢ ਦੇ।
ਸਹੀ ਗੱਲ, ਉਹਦਾ ਫਾਇਦਾ ਨਹੀਂ। ਬਾਕੀ ਵੀਰੇ ਰੋਕ ਲਈ ਵੀਰੇ ਇੱਥੇ, ਪਹਿਲਾਂ ਤਾਂ ਖੂਬਸੂਰਤੀ ਚੈੱਕ ਕਰੋ ਤੇ ਦੂਜਾ ਵਜਨ ਵਜੂਦ ਚੈੱਕ ਕਰੋ।
ਹਾਂਜੀ,
ਮਾਲਕਾਂ ਦੀ ਸੇਵਾ ਬੋਲਦੀ ਹੈ ਜੀ, ਤੁਹਾਨੂੰ ਦੂਰੋਂ ਹੀ ਦਿਸੂਗੀ, ਜਦੋਂ ਤੁਸੀਂ ਆ ਕੇ ਇੱਥੇ ਚੈੱਕ ਕਰੋਗੇ ਜੀ ਮੂੰਹੋਂ ਬੋਲਦੀ ਹੈ ਝੋਟੀ। ਬਾਕੀ ਸਮਾਂ ਜ਼ਰੂਰ ਹਫ਼ਤਾ ਲੈ ਜੂਗੀ ਜੀ, ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦੀ ਹੈ ਜੀ, ਜਾਂ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ। ਬਾਈ ਦੱਸਦਾ ਕਿ ਜਿਹੜੇ ਮਾਲਕਾਂ ਦੇ ਘਰੋਂ ਆਈ ਹੈ ਜੀ, ਉਹਨਾਂ ਦੇ ਚੰਗੇ ਹੀ ਪਸ਼ੂ ਰੱਖੇ ਹੋਏ ਅਠਾਰਾਂ ਅਠਾਰਾਂ ਵੀਹ ਵੀਹ ਕਿੱਲੋ ਵਾਲੇ। ਆਪਾਂ ਐਵੇਂ ਕਹਦੇ ਕਿ ਬਈ ਪਹਿਲੇ ਸੂਏ ਇੰਨਾ ਕੱਢੂਗੀ, ਦੁੱਧ ਜਿੰਨਾ ਮਰਜ਼ੀ ਲੈ ਲਓ, ਜਿੰਨੀ ਸੇਵਾ ਮਾਲਕਾਂ ਦੀ ਪਹਿਲਾਂ ਵਾਲਿਆਂ ਦੀ ਸੀ ਤੇ ਨਵਿਆਂ ਦੀ ਹੋਈ ਤਾਂ ਦੁੱਧ ਤਾਂ ਵੀਰੇ ਫੁੱਲ ਹੀ ਦੇ ਦੇਣਾ ਇਹਨੇ।
ਸੇਵਾ ਵਾਲਾ ਬੰਦਾ ਚਾਹੀਦਾ ਬਾਈ, ਦੁੱਧ ਬਥੇਰਾ ਕੱਢ ਦੂ ਜਿਵੇਂ ਪਲੀ ਵੀ ਆ ਝੋਟੀ।
ਸਹੀ ਗੱਲ ਹੈ, ਸੇਵਾ ਵਾਲਾ ਚਾਹੀਦਾ। ਬਾਕੀ ਬਈ ਸਮੀ ਪੜੀ ਫੁੱਲ ਆ, ਕੋਈ ਕਣ ਕੰਜ ਹੈ ਨੀ ਗਾ ਜੀ। ਇਹਦੀ ਡਿਮਾਂਡ ਵੀਰੇ
ਇਹ ਬਾਈ ਲੱਖ ਰੁਪਏ ਦੀ ਦੇ ਦਿਆਂਗੇ ਆਪਾਂ, ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਹੋ ਜੂ ਲੱਸੀ? ਠੀਕ ਹੈ, ਜਮਾ ਜਾਇਜ਼ ਡਿਮਾਂਡ ਹੈ ਜੀ, ਲੱਖ ਰੁਪਏ ਦੀ ਝੋਟੀ ਬਾਈ ਕਹਿੰਦਾ ਦੇ ਦਾਂਗੇ ਜੀ, ਬਾਕੀ ਵਿੱਚ ਲੈਸ ਹੋ ਜਾਊਗਾ। ਅੱਗੇ ਆ ਗਈ ਵੀਰੇ ਛੇ ਨੰਬਰ, ਸੂਆ ਕਿੰਨਾ ਜੀ?
ਇਹ ਵੀ ਪਹਿਲੇ ਹੀ ਆ ਬਾਈ।
ਅਹ ਇਹਦੇ ਚੈੱਕ ਕੀਤੇ ਦੰਦ ਦੇ?
ਨਹੀਂ, ਇਹਦੇ ਵੀ ਨਹੀਂ ਕੀਤੇ ਜਾਂਦੇ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਹੀ ਸੂਈ ਆ ਬਾਈ।
ਬੱਚਾ ਕੀ ਦਿੱਤਾ?
ਬੱਚਾ ਨਹੀਂ ਦੇਖਿਆ ਕੀ ਹੈ ਜੀ ਹਲੇ।
ਠੀਕ ਹੈ ਜੀ, ਬੱਚਾ ਮਗਰ ਕੱਟਾ ਹੀ ਆ।
ਹਾਂਜੀ, ਕੱਟਾ ਹੀ ਆ ਸ਼ਾਇਦ, ਕੱਟਾ ਹੀ ਹੈ ਜੀ।
ਠੀਕ ਹੈ, ਜੇ ਡਨ ਹੈ ਜੀ।
ਹਾਂਜੀ ਹਾਂਜੀ, ਹੁਣੇ ਪੈ ਕੇ ਹਟੀ ਹੈ ਜੇਰ, ਬਸ ਡੇਢ ਘੰਟੇ ਹੋਏ ਜੇਰ ਪਈ ਨੂੰ
ਠੀਕ ਆ, ਬੋਲਾ ਕਿੰਨਾ ਕੁ ਕੱਢ ਲਿਆ ਬਾਈ?
ਬਾਈ। ਹਲੇ ਬੱਚਾ ਚੰਗਾ ਕੇ ਕਿਲੋ ਡੇਢ ਕਿਲੋ ਹੀ ਕੱਢਿਆ।
ਚਲੋ ਡੇਢ, ਸੌਖੀ ਕੀਤੀ ਆ, ਰੈਲੀ ਕੀਤੀ ਹੈ ਕਰ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਥੋੜੀ ਰੈਲੀ ਕੀਤੀ ਬਸ।
ਠੀਕ ਹੈ ਬਾਈ, ਕਿੰਨਾ ਕੁ ਪਾਈ ਦੁੱਧ ਜੀ?
ਦੁੱਧ ਬਾਈ ਇਹ ਵੀ ਦਸ ਗਿਆਰਾਂ ਕਿਲੋ ਆਰਾਮ ਨਾਲ ਹੀ ਪਾ ਜੂਗੀ।
ਠੀਕ ਹੈ ਜੀ, ਸੂਆ ਬਾਈ ਦੱਸਦਾ ਇਹ ਵੀ ਪਹਿਲਾਂ ਜੀ, ਇਹ ਮਾਰਨਿੰਗ ਹੀ ਸੂਈ ਆ, ਬੱਚਾ ਮਗਰ ਆ ਜਾਂਦਾ ਜੀ, ਕੱਟਾ, ਜੇਰ ਪ੍ਰੋਪਰ ਡਨ, ਡੇਢ ਕੁ ਘੰਟਾ ਸਮਾਂ ਦੱਸਦਾ ਬਾਈ ਕਹਿੰਦਾ ਜੇਰ ਪਈ ਨੂੰ ਸਮਾਂ ਹੋ ਗਿਆ ਜੀ। ਕਿਲੋ ਡੇਢ ਕਿਲੋ ਬੋਲਾ ਕੱਢ ਲਿਆ, ਕੁਛ ਬੱਚੇ ਨੇ ਚੁੰਗ ਲਿਆ ਜੀ। ਬਾਹਲਾ ਨਹੀਂ ਬਾਈ ਕਹਿੰਦਾ ਦਸ ਕੁ ਕਿਲੋ ਦੇ ਦੂਗੀ ਤੇ ਵੀਰੇ ਹੱਕ ਵੀ ਆ, ਕਿਉਂਕਿ ਤਿਆਰੀ ਬਹੁਤ ਚੰਗੀ ਆ। ਰੋਕ ਲਈ ਵੀਰੇ ਇੱਥੇ ਮਾੜਾ ਜਿਹਾ, ਥੋੜਾ ਜਿਹਾ ਬੱਚੇ ਦਾ ਕਰੂਗੀ ਕਿਉਂਕਿ ਤਾਜ਼ੀ ਸੂਈ ਆ ਜੀ।
ਲੈ ਚੱਲੀ, ਕੋਈ ਗੱਲ ਨਹੀਂ।
ਬਸ ਬਸ ਬਸ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹਵਾਨਾ ਕਰਮ ਵਾਲੀ ਐਚ ਐਫ ਗਾਈਆਂ ਵਾਂਗੂ ਪਸਾਈ ਫਿਰਦੀ ਆ ਜੀ ਪੱਟਾਂ 'ਚ ਪੂਰਾ।
ਹਲੇ ਤਾਂ ਬਾਈ ਹੋਰ ਬਣਿਆ ਸੀਗਾ, ਕੁਛ ਬੋਲਾ ਕੱਢਤਾ, ਕੋਈ ਬੱਚੇ ਨੂੰ ਪਿਆਤਾ ਜੀ।
ਸਹੀ ਠੀਕ ਹੈ ਜੀ।
ਹਾਂਜੀ,
ਬਾਕੀ ਦੱਸ ਦਿੰਨੇ ਬਈ ਹਾਈਟ ਇਹਦੀ ਨਾਰਮਲ ਹੀ ਆ, ਪਹਿਲੇ ਹੀ ਦੱਸ ਦਿੰਨੇ ਆ ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਹੁੰਦਾ ਗਾ। ਡਿਮਾਂਡ ਵੀਰੇ ਦੀ ਜੀ?
ਇਹ ਅਠਾਸੀ ਹਜ਼ਾਰ ਦੀ ਦੇਵਾਂਗੇ ਬਾਈ।
ਠੀਕ ਹੈ ਜੀ, ਜਮਾਂ ਛੋਟੇ ਛੋਟੇ ਭਾਅ ਹੀ ਆ, ਅਠਾਸੀ ਹਜ਼ਾਰ ਦੀ ਬਾਈ ਕਹਿੰਦਾ ਇਹ ਝੋਟੀ ਦੇ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।